ਸੋ ਕਹੋ ਟੱਲ ਗੁਰ ਸੇਵੀਆ ਅਹਨੇ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਇ ਓਵਸੇ ਪਤਖ ਸੰਮਦੀ ਨੂਰੇ ਅਰਸ ਹੋ ਕੋਰਸ ਹੋ ਝਟੀਆ ਤੋ ਦਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸੱਜਣਾ ਸੱਚਾ ਪਾਤਿਸਾਹ ਸੇਰ ਸਹਾਰਾ ਦਾ ਸਾਹੂ ਕਿਸੇ ਪਾਸ ਬਹਿਠਿਆ ਸਬਨਾ ਦਾ ਵੇਸਾਹ ਸਤਨਾ श्रीवा हे गुरु साहेब जी तनासरी महल्ला चौथा ਮੈਂ ਹਰ ਦਰਸਨ ਸੁਖ ਹੋਇ ਹਮਾਰੇ ਦਦਨ ਤੂੰ ਜਾਣਤਾ ਸਾਹ ਅਵਰ ਕਿਆ ਜਾਣ ਕੋਇ ਨਰੇ ਸਾਹ ਸਨ ਸੁਖ ਹੋਏ ਹਮਰੇ ਬਦਲ ਤੂੰ ਜਾਣਤਾ ਸਾਹ ਅਵਰ ਕਿਆ ਜਨ ਕੋ ਰਹਾ साहिब सच तू मेरे साहा तेरा किया सच सब झूठा किसका आखिया साहा ਜਾ ਨਹੀਂ ਕੋਇ ਸਵਨਾ ਵਿੱਤ ਤੂੰ ਵਰਤਦਾ ਸਾਹਾ ਸਭ ਤੁਝ ਹੱਤ ਆਵਹਿ ਦਿਨ ਰਾਤ ਆਗ ਤੋਜਹੀ ਥਾਵਹੁ ਮੰਗਦੇ ਮੇਰੇ ਸਾਹ ਤੂ ਸਵਨਾ ਕਰ ਹੈ ਇੱਕ ਦਾਤ ਸਾਕੋ ਤੋਜਹੀ ਵਿੱਚ ਹੈ ਮੇਰੇ ਸਾਹ ਤੋਜ ਤੇ ਬਾਹਰ ਕੋਈ ਨਾ ਹੈ ਸਭ ਜੀ ਤੇਰੇ ਤੋਂ ਸਭ ਸਦਾ ਮੇਰੇ ਸਾਹ ਸਭ ਤوج ਹੈ ਮਾਹ ਸਮਾਹੇ ਸਭਾ ਕੇ ਤੂ ਆਸ ਹੈ ਮੇਰੇ ਪਿਆਰੇ ਸਭ ਤੁਝ ਹੈ ਧਿਆਵ ਹੈ ਮੇਰੇ ਸਾਹ ਜੇ ਉਪਾਵਤਿ ਉਹ ਰੱਖ ਤੂੰ ਮੇਰੇ ਪਿਆਰੇ ਸੱਚੇ ਨਾਨਕ ਕੇ ਪਾਤਸ਼ਾਹ ਸਦਨਾ ਕੀ ਤੂੰ ਆਸ ਹੈ ਮੇਰੇ ਪਿਆਰੇ ਸਭ ਤੁਝ ਹਾਤਿ ਆਵਹਿ ਮੇਰੇ ਸਾ ਸਚੁ ਲਾਣਕ ਕੇ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਤੈ